ਖੇਤਾਂ 'ਚ ਚੱਲ ਰਹੇ ਇਹ ਟਰੈਕਟਰ ਕਿਸਾਨਾਂ ਦੀ ਖੁਸ਼ਹਾਲੀ ਨੂੰ ਨਹੀਂ ਬਲਕਿ ਮੰਦਹਾਲੀ ਨੂੰ ਦਰਸਾ ਰਹੇ ਨੇ। ਜੀ ਹਾਂ, ਸੁਣ ਕੇ ਹੈਰਾਨ ਨਾ ਹੋਵੋ, ਇਹ ਟਰੈਕਟਰ ਵਹਾਈ ਨਹੀਂ ਬਲਕਿ ਖੜ੍ਹੀ ਫਸਲ ਨੂੰ ਵਾਹੁਣ ਦਾ ਕੰਮ ਕਰ ਰਹੇ ਨੇ ਤੇ ਇਹ ਫਸਲ ਹੈ ਗੰਨੇ ਦੀ। ਗੰਨੇ ਦਾ ਬਕਾਇਆ ਨਾ ਮਿਲਣ ਕਾਰਨ ਕਿਸਾਨ ਰੋਸ ਵਜੋਂ ਆਪਣੀ ਗੰਨੇ ਦੀ ਖੜ੍ਹੀ ਫਸਲ ਨੂੰ ਵਾਹ ਰਹੇ ਨੇ।
ਸਾਨੂੰ ਪੇਮੈਂਟ ਸਹੀ ਤਰੀਕੇ ਨਾਲ ਨਹੀਂ ਮਿਲ ਰਹੀ। ਅਸੀਂ ਲੇਬਰ ਦੇ ਪੈਸੇ ਵੀ ਦੇਣੇ ਨੇ ਤੇ 35,000 ਰੁਪਇਆ ਜ਼ਬਤੀ ਦੇਣੀ ਆ ਜੀ। ਪੇਮੈਂਟ ਸਾਡੀ ਜਨਮ ਇਹਦੀ ਫਰਵਰੀ ਦੀ ਕੋਈ ਪੇਮੈਂਟ ਨਹੀਂ ਆਈ ਸਾਨੂੰ। ਅਸੀਂ ਮਿਹਨਤ ਅਸੀਂ ਪੇਮੈਂਟ ਕਰਕੇ ਬਾਹਰ ਰਹੇ ਹਾਂ।
ਪੇਮੈਂਟ ਆਈ ਨਹੀਂ ਸਾਡੀ, ਇੱਕ ਪਰਚੀ ਵੀ ਨਹੀਂ ਆਈ ਅਜੇ ਤੱਕ। ਉਹਦੇ ਕਰਕੇ ਖਰਚੇ ਤੋਂ ਔਖੇ ਆ ਜੀ, ਤਾਂ ਕਰਕੇ ਗੰਨਾ ਵਾਹੁੰਦੇ ਵੀ ਹੁਣ।
ਦਰਅਸਲ ਜ਼ਿਲ੍ਹਾ ਲੁਧਿਆਣਾ ਦੇ ਇਲਾਕੇ ਸਮਰਾਲਾ ਦੇ ਦਰਜਨਾਂ ਪਿੰਡਾਂ 'ਚ ਗੰਨੇ ਦੀ ਕਾਸ਼ਤ ਹੁੰਦੀ ਹੈ, ਪਰ ਪਿਛਲੇ ਸਾਲ ਦੇ ਗੰਨੇ ਦਾ ਬਕਾਇਆ ਨਾ ਮਿਲਣ ਕਾਰਨ ਕਿਸਾਨ ਆਪਣੇ ਖੇਤਾਂ 'ਚ ਬੀਜਿਆ ਗੰਨਾ ਨਸ਼ਟ ਕਰ ਰਹੇ ਨੇ। ਤੇ ਇਹ ਕੋਈ ਇੱਕ ਪਿੰਡ ਨਹੀਂ ਬਲਕਿ ਦਰਜਨਾਂ ਪਿੰਡਾਂ 'ਚ ਗੰਨੇ ਦੀ ਫਸਲ ਨਸ਼ਟ ਕਰਨ ਦੀ ਲਹਿਰ ਚੱਲ ਰਹੀ ਹੈ। ਗੰਨਾ ਇੱਕ ਸਾਲ ਦੀ ਫਸਲ ਹੈ। ਪੰਜਾਬ ਦੀਆਂ ਖੰਡ ਮਿਲਾਂ ਕਿਸਾਨਾਂ ਨੂੰ ਸਮੇਂ ਸਿਰ ਗੰਨੇ ਦਾ ਭੁਗਤਾਨ ਨਹੀਂ ਕਰਦੀਆਂ, ਜਿਸ ਕਾਰਨ ਕਿਸਾਨਾਂ ਨੂੰ ਆਪਣਾ ਘਰ ਦਾ ਖਰਚਾ ਚਲਾਉਣਾ ਵੀ ਮੁਸ਼ਕਲ ਹੋ ਜਾਂਦਾ ਹੈ। ਪੰਜਾਬ ਦੀਆਂ 9 ਸਹਿਕਾਰੀ ਖੰਡ ਮਿਲਾਂ ਵੱਲ ਲੰਮੇ ਸਮੇਂ ਤੋਂ ਕਿਸਾਨਾਂ ਦਾ 176 ਕਰੋੜ ਰੁਪਈਆ ਬਕਾਇਆ ਹੈ। ਬਕਾਇਆ ਰਾਸ਼ੀ ਨਾ ਮਿਲਣ ਕਾਰਨ ਕਿਸਾਨਾਂ ਦਾ ਗੰਨੇ ਦੀ ਖੇਤੀ ਤੋਂ ਮੋਹ ਭੰਗ ਹੋ ਰਿਹਾ ਹੈ।
ਹੈਰਾਨੀ ਵਾਲੀ ਗੱਲ ਇਹ ਹੈ ਵੀ ਭਾਰਤ ਸਰਕਾਰ ਨੇ ਇਸ ਸਾਲ 6600 ਕਰੋੜ ਰੁਪਈਆ ਬਿਨਾਂ ਵਿਆਜ ਕਰਜ਼ਾ ਸ਼ੂਗਰ ਮਿੱਲਾਂ ਨੂੰ ਇਸ ਲਈ ਦਿੱਤਾ ਹੈ ਵੀ ਉਹ ਗੰਨੇ ਦੀ ਪੇਮੈਂਟ ਕਰ ਸਕਣ। ਉਹਦੇ ਚੋਂ 4400 ਕਰੋੜ ਲੈ ਵੀ ਗਏ ਤੇ ਹਾਲੇ ਤੱਕ ਗੰਨੇ ਦੀ ਫੇਰ ਪੇਮੈਂਟ ਵੀ ਖੜੀ ਹੈ। 130 ਕਰੋੜ ਰੁਪਈਆ ਪੰਜਾਬ 'ਚ ਗੰਨੇ ਦਾ ਖੜਾ ਹੈ। ਔਰ ਮੈਨੂੰ ਇੱਕ ਹੋਰ ਹੈਰਾਨੀ ਹੁੰਦੀ ਹੈ ਵੀ ਇਹ ਕਿਸਾਨ ਜਾਵੇ ਕਿੱਥੇ?
ਕਿਸਾਨਾਂ ਦਾ ਕਹਿਣਾ ਹੈ ਕਿ ਮਿਲ ਮਾਲਕ ਹੀ ਨਹੀਂ ਬਲਕਿ ਬਿਜਲੀ ਮਹਿਕਮਾ ਵੀ ਉਹਨਾਂ ਨੂੰ ਪਰੇਸ਼ਾਨ ਕਰ ਰਿਹਾ ਹੈ। ਪਾਵਰਕਾਮ 8 ਘੰਟੇ ਬਿਜਲੀ ਦੇਣ ਦਾ ਦਾਅਵੇ ਕਰਦੀ ਹੈ, ਪਰ ਅਸਲ ਵਿੱਚ ਉਹਨਾਂ ਨੂੰ 3 ਜਾਂ 4 ਘੰਟਿਆਂ ਤੋਂ ਵੱਧ ਬਿਜਲੀ ਮਿਲਦੀ ਹੀ ਨਹੀਂ, ਜਿਸ ਕਾਰਨ ਉਹਨਾਂ ਨੂੰ ਖੇਤੀ ਕਰਨਾ ਮੁਸ਼ਕਿਲ ਹੋ ਰਿਹਾ ਹੈ।
ਲਾਈਟ ਤਾਂ ਜੀ ਸਾਡੇ ਪਰਸੋਂ ਦੀ ਨਹੀਂ ਆਈ ਜੀ। ਸਾਨੂੰ ਤਾਂ ਕਹਿੰਦੇ ਨੇ ਇਹ ਤਾਂ ਪੇਪਰ ਤੱਕ ਸੀਮਤ ਆ ਜੀ। ਆ 3 ਦਿਨ ਹੋ ਗਏ ਸਾਡੇ ਹੈਗਾ। ਸਾਡੀ ਜੀਰੀ ਦੇਖ ਲਓ, ਸਾਡੇ ਆਲੇ ਦੁਆਲੇ ਖੇਤ ਦੇਖ ਲਓ।
ਸੂਬਾ ਸਰਕਾਰ ਕਿਸਾਨਾਂ ਨੂੰ ਕਣਕ ਤੇ ਝੋਨੇ ਦੇ ਫਸਲੀ ਚੱਕਰ ਤੋਂ ਕੱਢਣ ਲਈ ਖੇਤੀ ਵਿਭਿੰਨਤਾ ਦਾ ਨਾਅਰਾ ਦੇ ਰਹੀ ਹੈ, ਪਰ ਇਸ ਵਿਭਿੰਨਤਾ ਦੇ ਰਾਹ ਚੱਲ ਰਹੇ ਕਿਸਾਨਾਂ ਦਾ ਹੋ ਰਿਹਾ ਮਾੜਾ ਹਾਲ।
ਡਾਈਵਰਸੀਫਿਕੇਸ਼ਨ ਦੀ ਕਹਿੰਦੇ ਨੇ, ਪਹਿਲਾਂ ਕਹਿੰਦੇ ਸੀ ਗੰਨਾ ਵਧੀਆ ਫਸਲ ਹੈ ਡਾਈਵਰਸੀਫਿਕੇਸ਼ਨ ਵਾਸਤੇ, ਹੁਣ ਇਹ ਫੇਲ ਹੋ ਗਈ, ਇਹ ਵੀ ਲੋਕੀ ਵਾਹੁਣ ਲੱਗ ਪਏ ਕਿਸਾਨ। ਕਿਸਾਨਾਂ ਨੂੰ ਕੋਈ ਪੁੱਛਦਾ ਨਹੀਂ, ਉਲਟਾ ਜੇ ਆਪ ਪੈਸੇ ਦੇਣੇ ਨੇ ਫਿਰ ਕੋਈ ਗੱਲ ਨਹੀਂ, ਕੋਆਪਰੇਟਿਵ ਮਹਿਕਮਾ ਹੈ ਨਾ ਅਕਸਰ ਉਹ ਵੀ ਜਿਹੜੀਆਂ ਸ਼ੂਗਰ ਮਿੱਲਾਂ ਨੇ ਉਹ ਤਾਂ ਪੈਸੇ ਦਿੰਦੇ ਨਹੀਂ, ਤੇ ਜੇ ਕਿਸਾਨਾਂ ਵੱਲ ਪੈਸੇ ਨੇ ਫਿਰ ਉਹਨਾਂ ਦੇ ਜਲੂਸ ਕੱਢਦੇ ਫਿਰਦੇ ਨੇ ਥਾਂ ਥਾਂ ਇਸ਼ਤਿਹਾਰ ਲਾ ਕੇ ਅਖਬਾਰਾਂ 'ਚ ਤੇ ਪਿੰਡਾਂ ਵਿੱਚ ਅਨਾਉਂਸਮੈਂਟਾਂ ਕਰਕੇ ਉਹਨਾਂ ਨੂੰ ਜ਼ਲੀਲ ਕਰਦੇ ਫਿਰਦੇ ਨੇ। ਤਾਂ ਮੈਂ ਸਮਝਦਾ ਵੀ ਕਿਸਾਨ ਨੂੰ ਕੋਈ ਕਿਤੇ ਰਾਹਤ ਨਹੀਂ, ਸਰਕਾਰ ਐਵੇਂ ਢੰਡੋਰਾ ਪਿੱਟਦੀ ਆ ਵੀ ਅਸੀਂ ਕਿਸਾਨ ਪੱਖੀ ਹਾਂ। ਮੈਂ ਸਮਝਦਾ ਕਿਸਾਨਾਂ ਦਾ ਕੋਈ ਨਹੀਂ।
ਪੰਜਾਬ ਸਰਕਾਰ ਦੀ ਫਸਲੀ ਵਿਭਿੰਨਤਾ ਲਹਿਰ ਨੂੰ ਵਿਵਾਦਾਂ 'ਚ ਘੇਰ ਰਿਹਾ ਹੈ। ਜਿੰਨਾ ਚਿਰ ਫਸਲਾਂ ਦੀ ਖਰੀਦ ਯਕੀਨੀ ਨਹੀਂ ਬਣਦੀ ਤੇ ਫਸਲਾਂ ਦਾ ਭੁਗਤਾਨ ਮੌਕੇ ਤੇ ਨਹੀਂ ਹੁੰਦਾ, ਸੂਬਾ ਸਰਕਾਰ ਦੀ ਖੇਤੀ ਵਿਭਿੰਨਤਾ ਲਹਿਰ ਸਫਲ ਨਹੀਂ ਹੋ ਸਕਦੀ। ਇਸ ਲਈ ਲੋੜ ਹੈ ਕਿਸਾਨਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨ ਦੀ।